ਕਹਿੰਦੇ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਬੰਬੇ ਦੀ ਕੰਪਨੀ ਹਾਇਰ ਕੀਤੀ, ਉਹਨੂੰ 50 ਲੱਖ ਰੁਪਈਏ ਤੋਂ 1 ਕਰੋੜ ਰੁਪਈਆ ਮਹੀਨਾ ਦਿੱਤਾ ਜਾ ਰਿਹਾ। 50 ਲੱਖ ਕਰੋੜ ਬਹੁਤ ਹੁੰਦਾ ਮਹੀਨੇ ਦਾ, ਕਿਉਂ ਦਿੱਤਾ ਜਾ ਰਿਹਾ? ਕਹਿੰਦੇ ਜੀ ਉਹਦੀ ਪਰਸਨੈਲਿਟੀ ਜਿਹੜੀ ਆ ਉਹ ਡਿਵੈਲਪ ਕਰਨੀ ਹੈ ਪੰਜਾਬ ਦੇ ਅੰਦਰ, ਉਹਨੂੰ ਫਿਰ ਪਬਲਿਕ ਦੇ ਵਿੱਚ ਪੰਜਾਬ ਪ੍ਰਸਤ, ਪੰਥ ਪ੍ਰਸਤ, ਕੌਮ ਪ੍ਰਸਤ ਉਸ ਕੰਪਨੀ ਨੇ ਸਾਬਤ ਕਰਨਾ ਹੈ। ਉਹ ਔਰੰਗਜ਼ੇਬ ਦੀ ਕਬਰ ਦੇ ਉੱਤੇ ਜਿਹੜੇ ਫੁੱਲ ਜੇ ਰੱਖਦੇ ਆ ਨਾ, ਉਹ ਭਾਲਦੇ ਫਿਰਦੇ ਆ ਉਸ ਕੰਪਨੀ ਨੂੰ ਵੀ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਦੁੱਧ ਧੋਤਾ ਬਣ ਸਕਦਾ, ਫਿਰ ਔਰੰਗਜ਼ੇਬ ਵੀ ਬਣ ਸਕਦਾ, ਅਸੀਂ ਵੀ ਔਰੰਗਜ਼ੇਬ ਨੂੰ ਬਣਾ ਲਾਂਗੇ। ਜਦੋਂ ਉਹਨਾਂ ਨੂੰ ਪੁੱਛਿਆ ਗੋਲੀ ਦੇ ਜ਼ਿੰਮੇਵਾਰ ਹੋ, ਕਹਿੰਦੇ ਹਾਂ। ਗੋਲੀ ਚਲਾਉਣ ਵਾਲੇ ਸੁਮੇਧ ਸੈਣੀ ਨੂੰ ਡੀਜੀਪੀ ਲਾਇਆ, ਗਲਤੀ ਕੀਤੀ, ਕਹਿੰਦੇ ਹਾਂ। ਮਤਲਬ ਸਾਰੇ ਜਿਹੜੇ ਜਵਾਬ ਸੀ ਉਹ ਹਾਂ ਚ ਦਿੱਤੇ। ਤੇ ਹੁਣ ਉਹ ਪੱਤਰਕਾਰਾਂ ਨੂੰ ਕਹਿੰਦੇ ਆ ਕਿ ਮੈਂ ਤਾਂ ਉੱਥੇ ਬੌਰਾ ਹੋ ਗਿਆ ਸੀ। ਆ ਜਿਹੜੀ ਸਰਕਾਰ ਮੌਜੂਦਾ ਚੱਲ ਰਹੀ ਹੈ, ਇਹਨੇ ਵੀ ਸੋਸ਼ਲ ਮੀਡੀਆ ਰਾਹੀਂ ਸਾਡੇ ਦਿਮਾਗਾਂ ਨੂੰ ਕੈਪਚਰ ਕੀਤਾ ਤੇ ਸਾਡੇ ਤੋਂ ਵੋਟਾਂ ਲਈਆਂ, ਔਰ ਸਭ ਤੋਂ ਵੱਧ ਪੈਸਾ ਸੋਸ਼ਲ ਮੀਡੀਆ ਚਲਾਉਣ ਲਈ ਇਸ ਮੌਜੂਦਾ ਝਾੜੂ ਦਲ ਨੂੰ ਸਾਡੇ NRIs ਨੇ ਦਿੱਤਾ। ਹੁਣ ਪਛਤਾ ਰਹੇ। ਬੀ ਕਦੇ ਨਹੀਂ ਮਰਦਾ ਹੁੰਦਾ, ਤੇ ਖਾਲਸੇ ਦੇ ਬੀਜ ਨੂੰ ਮੁਕਾਉਣ ਦੀ ਤਾਕਤ ਦੁਨੀਆ ਦੀ ਕਿਸੇ ਸਰਕਾਰ 'ਚ ਹੈ ਨਹੀਂ। ਜਦੋਂ ਮਾਹੌਲ ਬਣ ਗਿਆ, ਜਦੋਂ ਪਾਣੀ ਮਿਲ ਗਿਆ, ਅਸੀਂ ਫਿਰ ਪੈਦਾ ਹੋ ਜਾਣਾ। ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਅੱਜ ਅਸੀਂ 14 ਤਰੀਕ ਨੂੰ, ਜੋ 10 ਸਾਲ ਪਹਿਲੋਂ ਇੱਥੇ ਖੂਨੀ ਮੰਜ਼ਰ ਵਾਪਰਿਆ, ਉਸ ਨੂੰ ਯਾਦ ਕਰ ਰਹੇ ਹਾਂ, ਉੱਥੇ ਅਸੀਂ ਭਾਈ ਕ੍ਰਿਸ਼ਨ ਭਗਵਾਨ ਸਿੰਘ ਜੀ, ਭਾਈ ਗੁਰਜੀਤ ਸਿੰਘ ਜੀ ਦੀ ਸ਼ਹਾਦਤ ਨੂੰ ਵੀ ਯਾਦ ਕਰ ਰਹੇ ਹਾਂ। ਮੇਰੇ ਤੋਂ ਪਹਿਲਾਂ ਬਹੁਤ ਸਾਰੇ ਬੁਲਾਰਿਆਂ ਨੇ ਸੰਬੋਧਨ ਕੀਤਾ ਹੈ ਆਪ ਜੀ ਨੂੰ, ਮੈਂ ਰਿਪੀਟ ਨਹੀਂ ਕਰਨਾਗਾ। ਸਰਕਾਰ ਚਾਹੇ ਅਖੌਤੀ ਪੰਥਕਾਂ ਦੀ ਸੀ, ਚਾਹੇ ਕਾਂਗਰਸ ਦੀ ਤੇ ਚਾਹੇ ਝਾੜੂ ਦਲ ਦੀ, ਕੋਈ ਸ਼ੱਕ ਨਹੀਂ ਹੈ ਕਿ ਕਿਸੇ ਨੇ ਸਾਨੂੰ ਇਨਸਾਫ ਨਹੀਂ ਦਿੱਤਾ। ਮਨ ਦੇ ਵਿੱਚ ਟੀਸ ਸੀ ਔਰ ਟੀਸ ਕਾਰਨ ਹੀ 2 ਦਸੰਬਰ ਨੂੰ ਉਸ ਵੇਲੇ ਪੰਥਕ ਕਹੇ ਜਾਣ ਵਾਲੇ ਲੀਡਰਾਂ ਨੂੰ ਕੁਝ ਸਵਾਲ ਕੀਤੇ ਸੀ।
ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੇ, ਤੇ ਉਹ ਤਖਤ ਦਾ ਜਲਾਓ ਇੰਨਾ ਵੱਡਾ ਸੀ ਕਿ ਉਹ ਨਾ ਨਹੀਂ ਕਹਿ ਸਕੇ। ਜਦੋਂ ਉਹਨਾਂ ਨੂੰ ਪੁੱਛਿਆ ਗੋਲੀ ਦੇ ਜ਼ਿੰਮੇਵਾਰ ਹੋ, ਕਹਿੰਦੇ ਹਾਂ। ਗੋਲੀ ਚਲਾਉਣ ਵਾਲੇ ਸੁਮੇਧ ਸੈਣੀ ਨੂੰ ਡੀਜੀਪੀ ਲਾਇਆ, ਗਲਤੀ ਕੀਤੀ, ਕਹਿੰਦੇ ਹਾਂ। ਮਤਲਬ ਸਾਰੇ ਜਿਹੜੇ ਜਵਾਬ ਸੀ ਉਹ ਹਾਂ ਚ ਦਿੱਤੇ। ਤੇ ਹੁਣ ਉਹ ਪੱਤਰਕਾਰਾਂ ਨੂੰ ਕਹਿੰਦੇ ਆ ਕਿ ਮੈਂ ਤਾਂ ਉੱਥੇ ਬੌਰਾ ਹੋ ਗਿਆ ਸੀ। ਉਹ ਬੌਰਾ ਪਤਾ ਕਿਹਨੇ ਕੀਤਾ ਸੀ? ਉਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਕੀਤਾ ਸੀ। ਉੱਥੇ ਕਿਸੇ ਦੀ ਹਿੰਮਤ ਨਹੀਂ ਹੈ ਕਿ ਝੂਠ ਬੋਲ ਜੇ। ਦੁਨੀਆ ਦੀਆਂ ਅਦਾਲਤਾਂ 'ਚ ਝੂਠ ਬੋਲਿਆ ਜਾਂਦਾ ਹੈ, ਚੱਲ ਵੀ ਜਾਂਦਾ ਹੈ, ਪਰ ਸ੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਅਦਾਲਤ, ਜਿਹਨੂੰ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਕਹਿੰਦੇ ਹਾਂ, ਉੱਥੇ ਝੂਠ ਬੋਲਿਆ ਨਹੀਂ ਜਾ ਸਕਦਾ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਸੱਚ ਕਢਵਾਇਆ ਇਹਨਾਂ ਦੇ ਮੁਖੋਂ। ਇਹ ਗੱਲ ਵੱਖਰੀ ਹੈ ਕਿ ਬਾਅਦ ਵਿੱਚ ਉਸ ਤੋਂ ਮੁਨਕਰ ਹੋ ਗਏ ਮੁਕਤਸਰ ਸਾਹਿਬ ਜਾ ਕੇ। ਹੁਣ ਸਜ਼ਾ ਪੰਥ ਨੇ ਦੇਣੀ ਹੈ। ਡੈਮੋਕ੍ਰੇਸੀ ਦੇ ਵਿੱਚ ਜੋ ਸਜ਼ਾ ਦਿੱਤੀ ਜਾ ਸਕਦੀ ਹੈ, ਜਿਸ ਦੀ ਅਸੀਂ ਸਮਰੱਥ ਹਾਂ, ਘੱਟੋ ਘੱਟ ਅਸੀਂ ਉਹ ਦੇਣ ਦਾ ਯਤਨ ਤਾਂ ਕਰੀਏ। 2-3 ਦਿਨ ਹੋਏ ਮੈਨੂੰ ਕੁਝ ਵੀਰ ਮਿਲੇ, ਕਹਿੰਦੇ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਬੰਬੇ ਦੀ ਕੰਪਨੀ ਹਾਇਰ ਕੀਤੀ, ਉਹਨੂੰ 50 ਲੱਖ ਰੁਪਈਏ ਤੋਂ 1 ਕਰੋੜ ਰੁਪਈਆ ਮਹੀਨਾ ਦਿੱਤਾ ਜਾ ਰਿਹਾ। ਮੈਂ ਪੁੱਛਿਆ ਕਿਸ ਲਈ ਦਿੱਤਾ ਜਾ ਰਿਹਾ? ਉਹ ਕੰਪਨੀ ਨੂੰ ਪੈਸੇ ਇੰਨੇ ਵੱਡੀ ਗਿਣਤੀ ਦੇ ਵਿੱਚ 50 ਲੱਖ ਕਰੋੜ ਬਹੁਤ ਹੁੰਦਾ ਮਹੀਨੇ ਦਾ, ਕਿਉਂ ਦਿੱਤਾ ਜਾ ਰਿਹਾ? ਕਹਿੰਦੇ ਜੀ ਉਹਦੀ ਪਰਸਨੈਲਿਟੀ ਜਿਹੜੀ ਆ ਉਹ ਡਿਵੈਲਪ ਕਰਨੀ ਹੈ ਪੰਜਾਬ ਦੇ ਅੰਦਰ, ਉਹਨੂੰ ਫਿਰ ਪਬਲਿਕ ਦੇ ਵਿੱਚ ਪੰਜਾਬ ਪ੍ਰਸਤ, ਪੰਥ ਪ੍ਰਸਤ, ਕੌਮ ਪ੍ਰਸਤ ਉਸ ਕੰਪਨੀ ਨੇ ਸਾਬਤ ਕਰਨਾ ਜੀ। ਨੈਰੇਟਿਵ ਬਿਲਡ ਕਰਨਾ ਉਹਨੇ ਸੋਸ਼ਲ ਮੀਡੀਆ ਦੇ ਉੱਤੇ ਕਿ ਸਰਦਾਰ ਸੁਖਬੀਰ ਸਿੰਘ ਵਰਗਾ ਪੰਜਾਬ ਪ੍ਰਸਤ ਤੇ ਪੰਥ ਪ੍ਰਸਤ ਕੋਈ ਬੰਦਾ ਨਹੀਂ ਹੈ। ਹੋ ਸਕਦਾ ਜੀ ਇੱਕ ਵੀਰ ਕੋਲ ਬੈਠਾ ਸੀ, ਕਹਿੰਦਾ ਤੁਹਾਨੂੰ ਪਤਾ ਉਹ ਕੰਪਨੀ ਕਿਹੜੀ ਹੈ? ਉਹ ਥੋੜਾ ਮਜ਼ਾਕੀਆ ਸੀ। ਕਹਿੰਦਾ ਤੁਹਾਨੂੰ ਪਤਾ ਉਹ ਕੰਪਨੀ ਕਿਹੜੀ ਹੈ? ਕਹਿੰਦੇ ਪਤਾ ਨਹੀਂ ਕੰਪਨੀ ਕਿਹੜੀ ਹੈ। ਕਹਿੰਦੇ ਕਿਉਂ, ਤੁਸੀਂ ਵੀ ਹਾਇਰ ਕਰਨੀ ਹੈ? ਉਹ ਕਹਿੰਦੇ ਨਹੀਂ, ਅਸੀਂ ਹਾਇਰ ਤਾਂ ਨਹੀਂ ਕਰਨੀ, ਉਹ ਔਰੰਗਜ਼ੇਬ ਦੀ ਕਬਰ ਦੇ ਉੱਤੇ ਜਿਹੜੇ ਫੁੱਲ ਜੇ ਰੱਖਦੇ ਆ ਨਾ, ਉਹ ਭਾਲਦੇ ਫਿਰਦੇ ਆ ਉਸ ਕੰਪਨੀ ਨੂੰ, ਵੀ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਦੁੱਧ ਧੋਤਾ ਬਣ ਸਕਦਾ, ਫਿਰ ਔਰੰਗਜ਼ੇਬ ਵੀ ਬਣ ਸਕਦਾ, ਅਸੀਂ ਵੀ ਔਰੰਗਜ਼ੇਬ ਨੂੰ ਬਣਾ ਲਾਂਗੇ ਆ ਕੰਪਨੀ ਹਾਇਰ ਕਰਕੇ। ਸੋਸ਼ਲ ਮੀਡੀਆ ਦੇ ਰਾਹੀਂ ਪੈਸਾ ਖਰਚ ਕਰਕੇ ਇਹ ਸਰਮਾਏਦਾਰ ਲੋਕ ਸਾਡੇ ਬ੍ਰੇਨ ਨੂੰ ਡਿਸਟਰਬ ਕਰ ਰਹੇ ਸੱਤਾ ਹਾਸਲ ਕਰਨ ਵਾਸਤੇ। ਅਸੀਂ ਇਹਨਾਂ ਤੋਂ ਬਚਣਾ ਹੈ। ਆ ਜਿਹੜੀ ਸਰਕਾਰ ਮੌਜੂਦਾ ਚੱਲ ਰਹੀ ਹੈ, ਇਹਨੇ ਵੀ ਸੋਸ਼ਲ ਮੀਡੀਆ ਰਾਹੀਂ ਸਾਡੇ ਦਿਮਾਗਾਂ ਨੂੰ ਕੈਪਚਰ ਕੀਤਾ ਤੇ ਸਾਡੇ ਤੋਂ ਵੋਟਾਂ ਲਈਆਂ, ਔਰ ਸਭ ਤੋਂ ਵੱਧ ਪੈਸਾ ਸੋਸ਼ਲ ਮੀਡੀਆ ਚਲਾਉਣ ਲਈ ਇਸ ਮੌਜੂਦਾ ਝਾੜੂ ਦਲ ਨੂੰ ਸਾਡੇ NRIs ਨੇ ਦਿੱਤਾ। ਹੁਣ ਪਛਤਾ ਰਹੇ। ਕਿਸ ਲਈ ਦਿੱਤਾ? ਇਸ ਲਈ ਦਿੱਤਾ ਵੀ ਇਹ ਸਰਕਾਰ ਆਊਗੀ, ਇਹ ਕੁਝ ਤਬਦੀਲੀ ਲਿਆਊਗੀ, ਕੁਝ ਪਰਿਵਰਤਨ ਕਰੂਗੀ, ਸਾਨੂੰ ਇਨਸਾਫ ਦੇਊਗੀ। ਪਰ ਇਸ ਮੰਚ ਤੋਂ ਕਈ ਵੀਰਾਂ ਨੇ ਬੋਲਿਆ ਬਿਲਕੁਲ ਦਰੁਸਤ ਕਿ ਇਸ ਮੌਜੂਦਾ ਝਾੜੂ ਦਲ ਦੀ ਸਰਕਾਰ ਨੇ ਵੀ ਇਨਸਾਫ ਨਹੀਂ ਦਿੱਤਾ। ਗੁਰਬਾਣੀ ਦੇ ਵਿੱਚ ਇੱਕ ਪੰਕਤੀ ਹੈ, ਹੌਸਲਾ ਨਹੀਂ ਛੱਡਣਾ ਚਾਹੀਦਾ ਵੀ ਅਸੀਂ ਬੜੇ ਘੱਟ ਰਹਿ ਗਏ ਆਵਾਜ਼ ਉਠਾਉਣ ਵਾਲੇ। ਗੁਰਬਾਣੀ ਦੇ ਵਿੱਚ ਇੱਕ ਪੰਕਤੀ ਹੈ, ਦਾਵਾ ਅਗਨ ਬਹੁਤ ਤ੍ਰਿਣ ਜਾਲੇ, ਕੋਈ ਹਰਿਆ ਬੂਟ ਰਹਿਓ ਰੇ। ਜੰਗਲ ਨੂੰ ਅੱਗ ਲੱਗ ਜਾਂਦੀ ਹੈ, ਸਾਰਾ ਜੰਗਲ ਸਵਾਹ ਹੋ ਜਾਂਦਾ ਹੈ, ਰਾਖ ਹੋ ਜਾਂਦਾ ਹੈ, ਪਰ ਉਸ ਰਾਖ ਦੇ ਪਿੱਛੇ ਕਿਤੇ ਕੋਈ ਹਰਾ ਬੂਟ ਜਿਹੜਾ ਹੈ ਉਹ ਰਹਿ ਜਾਂਦਾ ਹੈ, ਜਿਹੜਾ ਮੁੜ ਉਸ ਜੰਗਲ ਨੂੰ ਸਥਾਪਿਤ ਕਰ ਦਿੰਦਾ ਹੈ। ਇੱਕ ਗੱਲ ਸਰਕਾਰਾਂ ਨੂੰ ਸਮਝ ਲੈਣੀ ਚਾਹੀਦੀ ਹੈ ਕਿ ਸਿੱਖਾਂ ਦਾ ਬੀਜ ਕਦੇ ਨਾਸ਼ ਨਹੀਂ ਕੀਤਾ ਜਾ ਸਕਦਾ, ਨਾ ਹੋਣਾ। ਬੀਜ ਕਦੇ ਨਾਸ਼ ਨਹੀਂ ਹੁੰਦਾ। ਇੱਕ ਵਾਰ ਦੁਬਈ ਦੇ ਬਾਹਰਲੇ ਇਲਾਕੇ ਦੇ ਵਿੱਚ ਜਾਣ ਦਾ ਮੌਕਾ ਮਿਲਿਆ। ਉੱਥੇ ਰੇਤਲੇ ਟਿੱਬਿਆਂ ਦੇ ਉੱਤੇ ਬਹੁਤ ਸਾਰੇ ਜਿਹੜੇ ਨੇ ਨਾ ਉਹ ਹਰੇ ਹਰੇ ਬੂਟੇ ਜਿਹੜੇ ਨੇ ਉਹ ਪੈਦਾ ਕੀਤੇ ਨੇ ਸਰਕਾਰ ਨੇ।
ਉਹ ਪੁੱਛਿਆ ਵੀ ਇੱਥੇ ਬੂਟੇ ਪੈਦਾ ਹੋਏ ਆ, ਸਰਕਾਰ ਨੇ ਇਹ ਬੀ ਖਿਲਾਰਿਆ? ਕਹਿੰਦੇ ਨਹੀਂ, ਬੀ ਨਹੀਂ ਖਿਲਾਰਿਆ, ਸਰਕਾਰ ਨੇ ਕਹਿੰਦੇ ਪਾਣੀ ਸੁੱਟਿਆ ਇੱਥੇ। ਤੇ ਬੀ ਕਿੱਥੋਂ? ਕਹਿੰਦੇ ਬੀ ਤਾਂ ਆਪਣੇ ਆਪ ਹੀ ਪੈਦਾ ਹੋ ਗਿਆ। ਉਹ ਬੀ ਆਪਣੇ ਆਪ ਪੈਦਾ ਨਹੀਂ ਹੋਇਆ, ਉਹ ਹਜ਼ਾਰਾਂ ਸਾਲਾਂ ਤੋਂ, ਲੱਖਾਂ ਸਾਲਾਂ ਤੋਂ ਬੀ ਮਿੱਟੀ ਦੇ ਵਿੱਚ ਮੌਜੂਦ ਸੀ। ਜਦੋਂ ਉਹਨੂੰ ਪਾਣੀ ਮਿਲਿਆ, ਉਹ ਫੁੱਟ ਪਿਆ। ਬੀ ਕਦੇ ਨਹੀਂ ਮਰਦਾ ਹੁੰਦਾ। ਤੇ ਖਾਲਸੇ ਦੇ ਬੀਜ ਨੂੰ ਮੁਕਾਉਣ ਦੀ ਤਾਕਤ ਦੁਨੀਆ ਦੀ ਕਿਸੇ ਸਰਕਾਰ 'ਚ ਹੈ ਨਹੀਂ। ਜਦੋਂ ਮਾਹੌਲ ਬਣ ਗਿਆ, ਜਦੋਂ ਪਾਣੀ ਮਿਲ ਗਿਆ, ਅਸੀਂ ਫਿਰ ਪੈਦਾ ਹੋ ਜਾਣਾ। ਸਾਡੇ ਤਾਂ ਵਡੇਰੇ ਕਹਾਵਤਾਂ ਪੜ੍ਹਦੇ ਹੁੰਦੇ ਸੀ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਉਹ ਜਿਉਂ-ਜਿਉਂ ਸਾਨੂੰ ਵੱਢਦਾ, ਅਸੀਂ ਦੂਣ ਸਵਾਏ ਹੋਏ। ਸੋ ਘਬਰਾਉਣ ਦੀ ਲੋੜ ਨਹੀਂ ਹੈ। ਬੜਾ ਵਕਤ ਹੋ ਗਿਆ, ਮੈਂ ਲੰਬਾ ਸਮਾਂ ਨਹੀਂ ਲੈਣਾ। ਕੱਲ ਵੀਰ ਪਰਮਪਾਲ ਸਿੰਘ, ਵੀਰ ਸੁਖਦੇਵ ਸਿੰਘ ਅਸੀਂ ਬੈਠੇ ਸੀ, ਅੱਜ ਦੇ ਇਸ ਪ੍ਰੋਗਰਾਮ ਤੇ ਵਿਚਾਰ ਕਰ ਰਹੇ ਸੀ ਤੇ ਸੋਚ ਰਹੇ ਸੀ ਕਿ ਆਪਾਂ ਇਹ ਦਿਨ ਮਨਾਉਣੇ ਆ ਜਿਹਨੂੰ ਲਾਹਨਤ ਦਿਹਾੜਾ ਕਹਿੰਦੇ ਆ, ਫਿਰ ਚਲੇ ਜਾਂਦੇ ਆ, ਫਿਰ ਸਾਲ ਬਾਅਦ ਆਉਨੇ ਆ, ਫਿਰ ਦਿਨ ਮਨਾਉਨੇ ਆ, ਦੋ ਚਾਰ ਵੀਰ ਕੇਸਾਂ ਦੀ ਪੈਰਵੀ ਕਰਦੇ। ਕਿਉਂ ਨਾ ਇੱਕ ਬੁੱਧੀਜੀਵੀਆਂ ਦੀ ਕਮੇਟੀ ਬਣਾਈਏ ਤੇ ਉਸ ਕਮੇਟੀ ਨੂੰ 2 ਮਹੀਨੇ ਦਈਏ, 3 ਮਹੀਨੇ ਦਈਏ ਤੇ ਕਹੀਏ ਕਿ ਇੱਕ ਦਸਤਾਵੇਜ਼ ਤਿਆਰ ਕਰੋ, ਵਾਈਟ ਪੇਪਰ, ਫੈਕਟ ਹੋਣ ਉਹਦੇ ਵਿੱਚ, ਤੱਥ ਹੋਣ ਉਹਦੇ ਵਿੱਚ ਕਿ ਅਕਾਲੀ ਸਰਕਾਰ ਨੇ ਕਿੱਥੇ-ਕਿੱਥੇ ਸਾਡੇ ਨਾਲ ਧਰੋਹ ਕੀਤਾ, ਕਾਂਗਰਸ ਸਰਕਾਰ ਜਦੋਂ ਆਈ ਬੇਅਦਬੀਆਂ ਦੇ ਮਾਮਲੇ ਦੇ ਵਿੱਚ ਉਸ ਨੇ ਕਿੰਨਾ ਕਿੰਨਾ ਸਾਡਾ ਸਾਥ ਦਿੱਤਾ, ਕਿੰਨਾ ਕਿੰਨਾ ਸਾਡੇ ਨਾਲ ਵਿਸ਼ਵਾਸਘਾਤ ਕੀਤਾ, ਤੇ ਜਿਹੜੀ ਇਹ ਝਾੜੂ ਦਲ ਦੀ ਸਰਕਾਰ ਆਈ ਇਸ ਨੇ ਕਿੱਥੇ ਆ ਕੇ ਸਾਨੂੰ ਜਿਹੜਾ ਸੀ ਉਹ ਬੈਕਫੀਟ ਤੇ ਸਿੱਟਿਆ ਬੇਅਦਬੀ ਦੇ ਮਾਮਲਿਆਂ ਦੇ ਵਿੱਚ। ਇਹ ਸਾਰਾ ਜਿਹੜਾ ਹੈ ਉਸ ਦਸਤਾਵੇਜ਼ ਦੇ ਵਿੱਚ ਜਿਹੜਾ ਹੈ ਉਹ ਅੰਕਿਤ ਹੋਵੇ, ਦਰਜ ਹੋਵੇ ਔਰ ਵਿਦਵਾਨ ਬੈਠ ਕੇ ਜਿਹੜਾ ਹੈ ਉਸ 15 ਸਾਲਾਂ ਦੀਆਂ ਅਖਬਾਰਾਂ ਫਰੋਲ ਕੇ, ਕਿਤਾਬਾਂ ਫਰੋਲ ਕੇ, ਗੂਗਲ ਤੋਂ ਜਾਣਕਾਰੀ ਲੈ ਕੇ ਵਿਦ ਫੈਕਟ ਜਿਹੜਾ ਹੈ ਉਹ ਸਾਰਾ ਕੁਝ ਜਿਹੜਾ ਹੈ ਉਸ ਦਸਤਾਵੇਜ਼ ਦੇ ਵਿੱਚ ਦਰਜ ਕੀਤਾ ਜਾਏ ਤੇ ਉਹ ਦਸਤਾਵੇਜ਼ ਜਿਹੜਾ ਹੈ ਅਸੀਂ ਫਿਰ ਪੰਥ ਦੀ ਕਚਹਿਰੀ 'ਚ ਲੈ ਕੇ ਜਾਈਏ, ਪੰਥ ਦੀ ਕਚਹਿਰੀ 'ਚ, ਕਿ ਜੇ ਪੰਜਾਬ ਦੀ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਦਾ ਇਨਸਾਫ ਨਹੀਂ ਮਿਲਣਾ ਤੇ ਹੋਰ ਕਿੱਥੇ ਮਿਲਣਾ? ਪੁਰਾਣੇ ਬਜ਼ੁਰਗ ਕਹਾਵਤ ਇੱਕ ਪੜ੍ਹਦੇ ਹੁੰਦੇ ਸੀ, ਕਹਿੰਦੇ ਮੱਖੇ ਚੋਂ ਕੁਫਰ ਉੱਠਣ ਲੱਗ ਜੇ, ਇਸਲਾਮ ਕਿੱਥੇ ਬਚਦਾ? ਜੇ ਪੰਜਾਬ ਦੀ ਧਰਤੀ ਦੇ ਉੱਤੇ ਸਾਡੇ ਨਾਲ ਇਹ ਕੁਝ ਹੋਣ ਲੱਗ ਜੇ ਤੇ ਫਿਰ ਕੀ ਹੋਏਗਾ? ਇਸ ਕਰਕੇ ਵੀਰ ਮਾਝੀ ਸਾਹਿਬ ਬੈਠੇ ਨੇ, ਸਾਰੇ ਬੈਠੇ ਨੇ, ਅਸੀਂ ਇਹਨਾਂ ਦਾ ਵੀ ਸਾਰਿਆਂ ਦਾ ਸਹਿਯੋਗ ਲਵਾਂਗੇ। ਰਲ ਮਿਲ ਕੇ ਇੱਕ ਮੀਟਿੰਗ ਅਰੇਂਜ ਕਰਕੇ ਇੱਕ ਕਮੇਟੀ ਜਿਹੜੀ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਅਸੀਂ ਬਿਲਡ ਕਰਾਂਗੇ ਤੇ ਉਸ ਨੂੰ ਇਹ ਜ਼ਿੰਮੇਵਾਰੀ ਦੇਵਾਂਗੇ, ਭਾਵੇਂ 2 ਮਹੀਨੇ ਲਾ ਦਿਓ, ਭਾਵੇਂ 3 ਮਹੀਨੇ ਲਾ ਦਿਓ, ਉਸ ਦਸਤਾਵੇਜ਼ ਨੂੰ ਜਿਹੜਾ ਹੈ ਉਹ ਤਿਆਰ ਕਰਕੇ ਸਾਡੇ ਹੱਥ ਦਿਓ ਤੇ ਅਸੀਂ ਉਸ ਦਸਤਾਵੇਜ਼ ਨੂੰ ਪੰਥ ਦੀ ਕਚਹਿਰੀ ਦੇ ਵਿੱਚ ਲਿਜਾਈਏ ਤੇ ਇਹਨਾਂ ਜ਼ਿੰਮੇਵਾਰ ਲੋਕਾਂ ਨੂੰ ਘੱਟੋ ਘੱਟ ਅਸੀਂ ਨੰਗਾ ਤਾਂ ਕਰੀਏ। ਨਾ ਦੇਣ ਇਨਸਾਫ, ਪਰ ਦੱਸੀਏ ਤਾਂ ਸਹੀ ਨਾ ਕਿ ਸਾਡੇ ਨਾਲ ਕੀ ਕੀਤਾ ਇਹਨਾਂ ਨੇ, ਕੀ ਕਰਿਆ, ਇੱਥੇ ਕਿਹੜੇ ਦਿਨ ਕਿਹੜਾ ਆਇਆ, ਕੀ ਬੋਲਿਆ, ਫਿਰ ਜਦੋਂ ਸਰਕਾਰ 'ਚ ਚਲਾ ਗਿਆ ਉਹਨੇ ਕੀ ਆਪਣੀ ਜਿਹੜੀ ਹੈ ਸੋਚ ਬਦਲੀ, ਇਹ ਜ਼ਿਕਰ ਹੋਵੇ ਸਾਰਾ। ਤੇ ਮੈਂ ਇਹਦੇ ਲਈ ਜਿੰਨੇ ਵੀਰ ਬੈਠੇ ਨੇ, ਖਾਰਾ ਸਾਹਿਬ ਬੈਠੇ ਨੇ, ਸਿੰਘ ਸਾਹਿਬ ਜੀ ਬੈਠੇ ਨੇ, ਅਸੀਂ ਇਹਨਾਂ ਤੋਂ ਵੀ ਸਾਰਿਆਂ ਤੋਂ ਸਹਿਯੋਗ ਦੀ ਮੰਗ ਕਰਾਂਗੇ। ਆਪਾਂ ਸਾਰੇ ਰਲ ਮਿਲ ਕੇ ਆਪਾਂ ਜਿਹੜਾ ਹੈ ਇਸ ਦਸਤਾਵੇਜ਼ ਨੂੰ ਤਿਆਰ ਕਰਨ ਦੇ ਵਿੱਚ ਯੋਗਦਾਨ ਪਾਵਾਂਗੇ। ਬਾਕੀ ਰਹੀ ਗੱਲ ਕੇਸਾਂ ਦੀ, ਸਾਡੇ ਫਰੀਦਕੋਟ ਤੋਂ ਬਨੀ ਜੀ ਬੈਠੇ ਨੇ, ਹੋਰ ਸਾਡੇ ਬਹੁਤ ਸਾਰੇ ਵੀਰ ਬੈਠੇ ਨੇ, ਇਹਨਾਂ ਨੂੰ ਜ਼ਰੂਰ ਅਸੀਂ ਕਹਾਂਗੇ ਕਿ ਜਿੰਨੀ ਮਦਦ ਹੋ ਸਕਦੀ ਹੈ ਵੱਧ ਤੋਂ ਵੱਧ, ਵੱਧ ਤੋਂ ਵੱਧ ਅਸੀਂ ਕੇਸਾਂ ਦੇ ਵਿੱਚ ਵੀ ਜਿਹੜਾ ਹੈ ਉਹ ਆਪਣੀ ਮਦਦ ਗੁਰੂ ਦੀ ਸੇਵਾ ਸਮਝ ਕੇ ਅਸੀਂ ਜ਼ਰੂਰ ਕਰਾਂਗੇ। ਮੈਂ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ। ਇੰਨੇ ਸ਼ਬਦ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।